ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਨਿਸ਼ਾਨ ਸਾਹਿਬ ਦੇ ਜਿਹੜੇ ਰੰਗ ਹੈਗੇ ਨੇ ਬਸੰਤੀ ਤੇ ਸੁਰਮਈ ਕਰਨ ਦਾ ਜਿਹੜਾ ਹੈ ਹੁਕਮ ਜਿਹੜਾ ਸੀ ਉਹ ਦਿੱਤਾ ਗਿਆ ਸੀ। ਕੇਸਰੀ ਰੰਗ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਰਲਗੱਡ ਹੋ ਗਿਆ ਸੀ ਕਿ ਹੌਲੀ-ਹੌਲੀ ਉਹ ਭਗਵੇਂ ਦਾ ਭੁਲੇਖਾ ਪਾਉਣ ਲੱਗ ਗਿਆ ਸੀ। ਇਹ ਕਿਸੇ ਸਾਜ਼ਿਸ਼ ਦੇ ਤਹਿਤ ਹੋਇਆ ਹੈ ਤੇ ਆਪਾਂ ਇੱਥੇ ਹੁਣ ਕਹਿ ਹੀ ਸਕਦੇ ਹਾਂ।
ਸੋ ਜਦੋਂ ਦੋ ਕੌਮਾਂ ਸੰਘਰਸ਼ ਵਿੱਚ ਨੇ, ਦੋ ਕੌਮਾਂ ਆਪਣੀਆਂ ਨਿਆਰੀਆਂ ਰਵਾਇਤਾਂ ਨੂੰ ਸਾਹਮਣੇ ਰੱਖ ਕੇ ਚੱਲਦੀਆਂ ਨੇ, ਤਾਂ ਕਦਮ ਕਦਮ ਤੇ ਜਿਹੜਾ ਉਹ ਨਿਆਰਾਪਣਾ ਉਹ ਸਪਸ਼ਟ ਹੋਣਾ ਚਾਹੀਦਾ। ਸਾਡਾ ਕੋਈ ਵੀ ਨਿਸ਼ਾਨ, ਸਾਡਾ ਕੋਈ ਵੀ ਗੁਰਬਾਣੀ ਦੀ ਤੁਕਾਂ, ਸਾਡੇ ਗੁਰੂ ਗ੍ਰੰਥ ਸਾਹਿਬ, ਸਾਡੇ ਨਗਰ ਕੀਰਤਨ, ਸਾਡੀ ਰਹਿਤ ਮਰਿਆਦਾ, ਉਹਦਾ ਦੁਸ਼ਮਣ ਨਾਲ ਤੇ ਵਿਰੋਧੀਆਂ ਨਾਲ ਕੋਈ ਵੀ ਸੰਬੰਧ ਨਹੀਂ ਹੋਣਾ ਚਾਹੀਦਾ।
ਰਵਾਇਤਾਂ ਦਾ ਹਵਾਲਾ ਦੇ ਕੇ ਜਿਹੜੀਆਂ ਕੁਝ ਸਿੱਖ ਸੰਸਥਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ, ਉਹਨਾਂ ਨੂੰ ਬਸੰਤੀ ਤੇ ਸੁਰਮਈ ਦੇ ਨਾਲ ਤਕਲੀਫ ਕੀ ਹੈ? ਇਹਨੂੰ ਲੈ ਕੇ ਜਿਹੜਾ ਹੈ RSS ਵਾਲਿਆਂ ਨੇ ਵਿਰੋਧਤਾ ਜ਼ਾਹਿਰ ਕੀਤੀ ਹੈ ਕਿ ਤੁਸੀਂ ਕੇਸਰੀ ਦਾ ਰੰਗ ਨਾ ਚੇਂਜ ਕਰੋ, ਇਸ ਦੇ ਨਾਲ ਜਿਹੜੀ ਹਿੰਦੂ ਸਿੱਖ ਏਕਤਾ ਹੈ ਉਹ ਭੰਗ ਹੁੰਦੀ ਹੈ।
ਜੇ ਕੋਈ ਰੰਗ ਸਾਡੀ ਪ੍ਰਭੂ ਸੱਤਾ ਨੂੰ ਡਾਇਲਿਊਟ ਕਰਦਾ ਹੈ, ਉਹਨੂੰ ਡਿਸੋਲਵ ਕਰਦਾ ਹੈ, ਉਹ ਰੰਗ ਖਾਲਸਾ ਪੰਥ ਤਬਦੀਲ ਕਰ ਸਕਦਾ।
ਹੂੰ
ਜਿਹੜੀਆਂ ਚੈਲੰਜਸ ਆ ਰਹੀਆਂ ਨੇ ਰਵਾਇਤਾਂ ਦੇ ਹਿਸਾਬ ਨਾਲ, ਨਵੀਆਂ ਪੀੜ੍ਹੀਆਂ ਕੋਲ ਜਿੰਨੇ ਚੁਣੌਤੀਆਂ ਆ ਰਹੀਆਂ, ਨਵੀਆਂ ਪੀੜ੍ਹੀਆਂ ਉਹਨਾਂ ਚੁਣੌਤੀਆਂ ਦੇ ਹਿਸਾਬ ਨਾਲ ਫੈਸਲਾ ਕਰ ਸਕਦੀਆਂ।
ਜੀ ਜੀ ਹੂੰ
ਜਿੱਦਾਂ ਤਲਵਾਰਾਂ ਨਾਲ ਲੜਨ ਵਾਲੀ ਕੌਮ ਨੇ RDX ਨੂੰ ਚੁਣਿਆ 20ਵੀਂ ਸਦੀ ਵਿੱਚ ਆ ਕੇ, ਹਨਾ, ਰਾਕਟ ਲਾਂਚਰਾਂ ਨੂੰ ਚੁਣਿਆ, AK-47 ਨੂੰ ਚੁਣਿਆ।
ਹੂੰ ਜੀ ਹੂੰ
ਰਵਾਇਤ ਉਹੀ ਆ ਵੀ ਜ਼ਬਰ ਦੇ ਖਿਲਾਫ ਲੜਨਾ, ਆਜ਼ਾਦੀ ਲਈ ਲੜਨਾ।
ਹੂੰ
ਹੁਣ ਉਹਨਾਂ ਵੀਰਾਂ ਨੂੰ ਕਹਿਣਾ ਵੀ ਹਿੰਦੂ ਸਿੱਖ ਏਕਤਾ ਰੱਖਣ ਦੀ ਜ਼ਿੰਮੇਵਾਰੀ ਸਾਰੀ ਸਿੱਖਾਂ ਤੇ ਹੀ ਕਿਉਂ ਪਾਈ ਜਾ ਰਹੀ ਹੈ? ਸਾਡੇ ਬੰਦੇ 30-30 ਸਾਲ ਤੋਂ ਜੇਲ੍ਹਾਂ ਵਿੱਚ ਨੇ, ਉਹਨਾਂ ਨੂੰ ਰਿਹਾ ਕਰਕੇ ਹਿੰਦੂ ਭਾਈ ਇਹ ਸੰਦੇਸ਼ ਕਿਉਂ ਨਹੀਂ ਦੇ ਰਹੇ ਵੀ ਅਸੀਂ ਸਿੱਖਾਂ ਨਾਲ ਸੰਬੰਧ ਚੰਗੇ ਕਰਨਾ ਚਾਹੁੰਦੇ ਹਾਂ? ਵੀ ਸਾਡਾ ਇੱਕ ਮੈਂਬਰ ਆਫ ਪਾਰਲੀਮੈਂਟ ਚੁਣਿਆ ਹੋਇਆ ਜਿਹੜਾ, ਹਨਾ, ਉਹ NSA ਲਾ ਕੇ ਬੰਦ ਕਰਿਆ ਹੋਇਆ, ਹਨਾ, ਹਾਲਾਂਕਿ ਉਹ ਸਾਰਾ ਕੁਝ ਕਾਨੂੰਨੀ ਤੌਰ ਤੇ ਮੰਨ ਚੁੱਕਿਆ, ਫਿਰ ਉਹਨੂੰ ਰਿਹਾ ਕਰਕੇ ਹਿੰਦੂ ਤਾਕਤਾਂ ਇਹ ਸੰਦੇਸ਼ ਕਿਉਂ ਨਹੀਂ ਦਿੰਦੀਆਂ ਵੀ ਅਸੀਂ ਸਿੱਖਾਂ ਨਾਲ ਇੱਕ ਚੰਗੇ ਰਿਲੇਸ਼ਨ ਬਣਾਉਣਾ ਚਾਹੁੰਦੇ ਹਾਂ?
ਜੀ ਹੂੰ
ਸਾਡੇ ਪਿਛਲੇ 30 ਸਾਲਾਂ ਵਿੱਚ ਨੌਜਵਾਨ ਘਰਾਂ ਚੋਂ ਕੱਢ-ਕੱਢ ਕੇ ਮਾਰਤੇ, ਉਹਨਾਂ ਦੇ ਪੁਲਿਸ ਅਫਸਰ ਅੱਜ ਵੀ ਨਜ਼ਾਰੇ ਦੀ ਜ਼ਿੰਦਗੀ ਜੀ ਰਹੇ ਆ।
ਹੂੰ
ਸੋ ਇਹ ਸਿੱਖਾਂ ਤੇ ਹੀ ਕਿਉਂ ਜ਼ਿੰਮੇਵਾਰੀ ਪਾਈ ਜਾ ਰਹੀ ਹੈ ਵੀ ਅਸੀਂ ਹੀ ਹਿੰਦੂ ਸਿੱਖ ਏਕਤਾ ਕਾਇਮ ਰੱਖਣੀ ਹੈ?
ਜੀ ਜੀ
ਮਹਾਰਾਜਾ ਨਾਭਾ ਕੋਲ ਜਾ ਕੇ ਅਪਰੋਚ ਕਰੀ ਵੀ ਤੂੰ ਸਿੱਖਾਂ ਨੂੰ ਕਹਿ ਵੀ ਉਹ ਉੱਥੇ ਦਰਬਾਰ ਸਾਹਿਬ ਚੋਂ ਮੂਰਤੀਆਂ ਨਾ ਉਠਾਉਣ।
ਹੂੰ ਹੂੰ
ਤੁਸੀਂ ਦੇਖੋ ਵੀ ਉਹਨਾਂ ਦਾ, ਇਹਨਾਂ ਸਨਾਤਨੀ ਸੰਸਥਾਵਾਂ ਦਾ ਕਿੰਨਾ ਜ਼ੋਰ ਹੋਊਗਾ ਵੀ ਸਰਕਾਰ ਉੱਥੇ ਅੰਗਰੇਜ਼ਾਂ ਦੀ ਹੈ, ਹਨਾ, ਅੰਗਰੇਜ਼ਾਂ ਦੀ ਸਰਕਾਰ ਦੇ ਤਹਿਤ ਮਹਾਰਾਜਾ ਨਾਭਾ ਐਕਟ ਕਰ ਰਿਹਾ ਹੈ।
ਹੂੰ ਜੀ ਜੀ ਹੂੰ
ਇਹਦੇ ਬਾਵਜੂਦ ਵੀ ਮਹਾਰਾਜਾ ਨਾਭਾ ਦੀ ਹਿੰਮਤ ਨਹੀਂ ਵੀ ਉਹ ਸਿੱਖਾਂ ਦੇ ਹੱਕ ਵਿੱਚ ਡਟ ਕੇ ਆ ਜਾਵੇ, ਉਹ ਸਿੱਖਾਂ ਦੀ ਇਨਡਾਇਰੈਕਟ ਹਮਾਇਤ ਕਰ ਰਿਹਾ ਹੈ, ਹਨਾ।
ਹੂੰ ਹੂੰ ਹੂੰ
it means ਉਦੋਂ ਤੱਕ ਹਿੰਦੂ ਜਥੇਬੰਦੀਆਂ ਤੇ ਹਿੰਦੂ ਨੈਸ਼ਨਲਿਸਟ ਲੀਡਰਾਂ ਦਾ ਕਿੰਨਾ ਦਬਦਬਾ ਕਾਇਮ ਹੋ ਗਿਆ ਸੀ ਵੀ ਸਿੱਖਾਂ ਦਾ ਰਾਜਾ ਵੀ ਸਿੱਖਾਂ ਦੀ ਇਨਡਾਇਰੈਕਟ ਹਮਾਇਤ ਕਰ ਰਿਹਾ, ਡਾਇਰੈਕਟ ਹਮਾਇਤ ਉਹ ਵੀ ਨਹੀਂ ਕਰ ਰਿਹਾ।
ਹੂੰ ਹੂੰ ਡਾਇਰੈਕਟ ਨਹੀਂ ਕਰ ਸਕਦਾ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਨਿਸ਼ਾਨ ਸਾਹਿਬ ਦੇ ਜਿਹੜੇ ਰੰਗ ਹੈਗੇ ਨੇ ਬਸੰਤੀ ਤੇ ਸੁਰਮਈ ਕਰਨ ਦਾ ਜਿਹੜਾ ਹੈ ਹੁਕਮ ਜਿਹੜਾ ਸੀ ਉਹ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈ ਅੱਜ ਦੇ ਦਿਨ ਜਿਹੜੇ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਬਸੰਤੀ ਜਿਹੜੇ ਨੇ ਨਿਸ਼ਾਨ ਸਾਹਿਬ ਜਿਹੜੇ ਨੇ ਮੀਰੀ ਪੀਰੀ ਦੇ ਦੋਵੇਂ, ਉਹਨਾਂ ਦੇ ਰੰਗ ਜਿਹੜੇ ਹੈ ਉਹਨਾਂ ਨੂੰ ਬਦਲ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਕੇਸਰੀ ਰੰਗ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਰਲਗੱਡ ਹੋ ਗਿਆ ਸੀ ਕਿ ਹੌਲੀ ਹੌਲੀ ਉਹ ਭਗਵੇਂ ਦਾ ਭੁਲੇਖਾ ਪਾਉਣ ਲੱਗ ਗਿਆ ਸੀ। ਇਹ ਕਿਸੇ ਸਾਜ਼ਿਸ਼ ਦੇ ਤਹਿਤ ਹੋਇਆ ਹੈ ਤੇ ਆਪਾਂ ਇੱਥੇ ਹੁਣ ਕਹਿ ਹੀ ਸਕਦੇ ਹਾਂ। ਕੀ ਕਹੋਗੇ ਇਸ ਸਾਰੇ ਪ੍ਰਤੀਕਰਮ ਦੇ ਵਿੱਚ?
ਹਾਂਜੀ, ਸੋ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਫੈਸਲਾ ਕਾਫੀ ਆਪਾਂ ਕਹਿ ਸਕਦੇ ਹਾਂ ਵੀ ਸ਼ਲਾਘਾਯੋਗ ਹੈਗਾ।
ਹੂੰ
ਸੋ ਜਿਹੜੀਆਂ ਲਕੀਰਾਂ ਨੇ ਸਪਸ਼ਟ ਹੋਣੀਆਂ ਚਾਹੀਦੀਆਂ ਨੇ। ਸੋ ਇਹ ਸਾਡੇ ਐਥਨੋ ਸਿੰਬਲਸ ਨੇ, ਸਾਡੇ ਨਿਸ਼ਾਨ, ਸਾਡੇ ਕੈਲੰਡਰ, ਸਾਡੇ ਝੰਡੇ ਬੁੰਗੇ, ਸਾਡਾ ਨਿਤਨੇਮ, ਸਾਡੀ ਜਿਹੜੀ ਇਹ ਲਾਵਾਂ ਦੀ ਰਸਮ ਹੈਗੀ ਆ, ਉਹ ਸਾਡੇ ਮਰਨੇ ਦੇ ਜਿਹੜੇ ਸ਼ਬਦ ਨੇ, ਇਹ ਸਾਰੇ ਐਥਨੋ ਸਿੰਬੋਲਿਜ਼ਮ ਵਿੱਚ ਆਉਂਦੇ ਨੇ।
ਹੂੰ ਹੂੰ
ਸੋ ਜਦੋਂ ਦੋ ਕੌਮਾਂ ਸੰਘਰਸ਼ ਵਿੱਚ ਨੇ, ਦੋ ਕੌਮਾਂ ਆਪਣੀਆਂ ਨਿਆਰੀਆਂ ਰਵਾਇਤਾਂ ਨੂੰ ਸਾਹਮਣੇ ਰੱਖ ਕੇ ਚੱਲਦੀਆਂ ਨੇ, ਤਾਂ ਕਦਮ ਕਦਮ ਤੇ ਜਿਹੜਾ ਉਹ ਨਿਆਰਾਪਣਾ ਉਹ ਸਪਸ਼ਟ ਹੋਣਾ ਚਾਹੀਦਾ। ਸਾਡਾ ਕੋਈ ਵੀ ਨਿਸ਼ਾਨ, ਸਾਡਾ ਕੋਈ ਵੀ ਗੁਰਬਾਣੀ ਦੀ ਤੁਕਾਂ, ਸਾਡੇ ਗੁਰੂ ਗ੍ਰੰਥ ਸਾਹਿਬ, ਸਾਡੇ ਨਗਰ ਕੀਰਤਨ, ਸਾਡੀ ਰਹਿਤ ਮਰਿਆਦਾ, ਉਹਦਾ ਦੁਸ਼ਮਣ ਨਾਲ ਤੇ ਵਿਰੋਧੀਆਂ ਨਾਲ ਕੋਈ ਵੀ ਸੰਬੰਧ ਨਹੀਂ ਹੋਣਾ ਚਾਹੀਦਾ।
ਹੂੰ
ਉਹ ਬਿਲਕੁਲ ਕਲੀਅਰ ਕੱਟ ਲਕੀਰਾਂ ਨੇ ਜਿਹੜੀਆਂ ਹੋ ਸਕਦੀਆਂ।
ਹੂੰ ਹੂੰ
ਗੁਰੂ ਸਾਹਿਬ ਨੇ ਹੁਣ ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਮਿੱਥਾਂ ਤੋੜੀਆਂ ਨੇ, ਕਿਉਂਕਿ ਰਲਗੱਡ ਹੋਇਆ ਹੋਇਆ ਸੀਗਾ ਹਿੰਦੂਇਜ਼ਮ ਦਾ, ਜਦੋਂ ਸਿੱਖਇਜ਼ਮ ਦਾ ਉਭਾਰ ਆਉਂਦਾ, ਗੁਰੂ ਸਾਹਿਬ ਉਹ ਪ੍ਰਗਟ ਕਰਦੇ ਹੈਗੇ ਆ।
ਜੀ। ਹੂੰ ਬਿਲਕੁਲ। ਹੂੰ
ਉਹ ਤੋਂ ਪਹਿਲਾਂ ਜਿਹੜਾ ਹਿੰਦੂਇਜ਼ਮ ਦਾ ਬਹੁਤ ਵੱਡਾ ਪ੍ਰਭਾਵ ਸੀ, ਗੁਰੂ ਸਾਹਿਬ ਨੇ ਉਹ ਮਿੱਥਾਂ ਤੋੜੀਆਂ ਨੇ, ਹਨਾ।
ਜੀ ਜੀ ਜੀ। ਹੂੰ
ਹੁਣ ਗੁਰੂ ਸਾਹਿਬ ਨੂੰ ਕਿਹਾ ਗਿਆ ਵੀ ਜਨੇਊ ਪਾਓ, ਹਨਾ, ਗੁਰੂ ਸਾਹਿਬ ਨੇ ਜਨੇਊ ਪਾਉਣ ਤੋਂ ਨਾ ਕਰ ਦਿੱਤੀ, ਉਹ ਮਿੱਥ ਤੋੜੀ ਔਰ ਮਿੱਥ ਤੋੜ ਕੇ ਲਕੀਰ ਖਿੱਚੀ ਵੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ।
ਹੂੰ ਲਕੀਰ ਖਿੱਚੀ ਜੀ। ਹੂੰ
ਫਿਰ ਗੁਰੂ ਸਾਹਿਬ ਦੇ ਜਦੋਂ ਵਿਆਹ ਹੁੰਦਾ ਤਾਂ ਗੁਰੂ ਸਾਹਿਬ ਨੂੰ ਕਿਹਾ ਗਿਆ ਵੀ ਬੇਦੀ ਦੇ ਦੁਆਲੇ ਹਿੰਦੂ ਰਹੁ ਰੀਤਾਂ ਅਨੁਸਾਰ ਵਿਆਹ ਕਰੋ।
ਆਨੰਦ ਕਾਰਜ। ਹੂੰ
ਗੁਰੂ ਸਾਹਿਬ ਨੇ ਬਿਲਕੁਲ ਨਾ ਕਰ ਦਿੱਤੀ।
ਹੂੰ
ਕਿਹਾ ਜਾਂਦਾ ਹੈਗਾ ਵੀ ਮੂਲ ਮੰਤਰ ਦਾ ਜਿਹੜਾ ਉਹ ਹੈਗਾ ਉਹਦੇ ਦੁਆਲੇ ਜਿਹੜੀਆਂ ਲਾਈਆਂ ਗਈਆਂ, ਹਨਾ।
ਉਹਦੇ ਦੁਆਲੇ ਚਾਰ ਪਰਕਰਮਾ ਕੀਤੀਆਂ ਗਈਆਂ ਜੀ।
ਸੋ ਇਸੇ ਤਰ੍ਹਾਂ ਜਦੋਂ ਗੁਰੂ ਸਾਹਿਬ ਹਰਿਦੁਆਰ ਜਾਂਦੇ ਹੈਗੇ ਆ, ਬਿਲਕੁਲ ਉਲਟ ਦਿਸ਼ਾ ਵਿੱਚ ਪਾਣੀ ਦਿੰਦੇ ਹੈਗੇ ਆ, ਹਨਾ।
ਹੂੰ
ਸੋ ਹਿੰਦੂ ਧਰਮ ਦੇ ਜਿਹੜੇ ਪੈਰੋਕਾਰ ਆ ਉਹ ਪੂਰਬ ਵੱਲ ਦਿੰਦੇ ਸੀ, ਗੁਰੂ ਸਾਹਿਬ ਨੇ ਪੱਛਮ ਵੱਲ ਦਿੱਤਾ।
ਜੀ ਜੀ।
ਸੋ ਜਿਹੜੀਆਂ ਗੁਰੂ ਸਾਹਿਬ ਨੇ ਮਿੱਥਾਂ ਤੋੜੀਆਂ ਨੇ, ਲਕੀਰਾਂ ਖਿੱਚ ਕੇ ਤੋੜੀਆਂ ਨੇ। ਸੋ ਜਿਹੜੀ ਰਵਾਇਤ ਆ ਉਹ ਲਕੀਰਾਂ ਖਿੱਚਣ ਦੀ ਆ।
ਹੂੰ ਹੂੰ ਇਹਦੇ ਤੇ ਦੋ ਸਵਾਲ ਇੱਕ ਬਣਦੇ ਹੈਗੇ। ਇੱਕ ਤਾਂ ਜਿਹੜਾ ਤੁਸੀਂ ਰਵਾਇਤ ਦੀ ਗੱਲ ਕੀਤੀ ਕਿ ਰਵਾਇਤਾਂ ਦਾ ਹਵਾਲਾ ਦੇ ਕੇ ਜਿਹੜੀਆਂ ਕੁਝ ਸਿੱਖ ਸੰਸਥਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ, ਉਹਨਾਂ ਨੂੰ ਬਸੰਤੀ ਤੇ ਸੁਰਮਈ ਦੇ ਨਾਲ ਤਕਲੀਫ ਕੀ ਹੈ? ਦੂਜੀ ਗੱਲ, ਦੂਜਾ ਸਵਾਲ ਕਿਤੇ ਨਾ ਕਿਤੇ ਇਹ ਵੀ ਆ ਰਿਹਾ ਹੈਗਾ ਕਿ ਇਹਨੂੰ ਲੈ ਕੇ ਜਿਹੜਾ ਹੈ RSS ਵਾਲਿਆਂ ਨੇ ਵਿਰੋਧਤਾ ਜ਼ਾਹਿਰ ਕੀਤੀ ਹੈ ਕਿ ਤੁਸੀਂ ਕੇਸਰੀ ਦਾ ਰੰਗ ਨਾ ਚੇਂਜ ਕਰੋ, ਇਸ ਦੇ ਨਾਲ ਜਿਹੜੀ ਹਿੰਦੂ ਸਿੱਖ ਏਕਤਾ ਹੈ ਉਹ ਭੰਗ ਹੁੰਦੀ ਹੈ। ਫਿਰ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਜਾਂ ਜਿਹੜੀਆਂ ਰਵਾਇਤ ਦਾ ਹਵਾਲਾ ਦੇ ਕੇ ਕੁਛ ਆਪਾਂ ਕਹਿ ਲਈਏ ਕਿ ਜਥੇਬੰਦੀਆਂ ਹੈਗੀਆਂ ਨੇ, ਉਹ ਹਵਾਲਾ ਦੇ ਕੇ ਕਰਦੀਆਂ, ਫਿਰ ਉਹ ਵੀ ਫਿਰ RSS ਵਾਲਿਆਂ ਦੇ ਨਾਲ ਹੀ ਖੜੀਆਂ ਨਜ਼ਰ ਆ ਰਹੀਆਂ ਨੇ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਰਵਾਇਤ ਦਾ ਹਵਾਲਾ ਨਾ, ਰਵਾਇਤ ਦੀਆਂ ਦੋ ਡੈਫੀਨੇਸ਼ਨਸ ਨੇ ਜਿਨ੍ਹਾਂ ਬਾਰੇ ਰਲ ਗੱਡ ਹੋਇਆ ਜਾ ਰਿਹਾ।
ਹੂੰ ਜੀ। ਹੂੰ
ਜਿਹੜੇ ਇਸ ਨਿਸ਼ਾਨ ਨੂੰ ਕਾਇਮ ਰੱਖਣ ਦੀ ਗੱਲ ਕਰਦੇ, ਉਹ ਕਹਿੰਦੇ ਵੀ ਰਵਾਇਤਾਂ ਨੇ ਇਹ, ਵੀ ਰਵਾਇਤਾਂ ਵਿੱਚ ਰਹਿਣਾ ਹੈ।
ਹੂੰ ਹੂੰ ਜੀ ਜੀ।
ਕੌਮ ਰਵਾਇਤਾਂ ਵਿੱਚ ਨਹੀਂ ਰਹਿੰਦੀ ਹੁੰਦੀ, ਰਵਾਇਤਾਂ ਦੀ ਛਾਂ ਵਿੱਚ ਰਹਿੰਦੀ ਹੁੰਦੀ ਆ।
ਹੂੰ ਹੂੰ ਹੂੰ
ਰਵਾਇਤਾਂ ਦੀ ਭਾਵਨਾ ਨੂੰ ਕਾਇਮ ਰੱਖਦਿਆਂ ਹੋਇਆਂ ਕੌਮ ਰਵਾਇਤਾਂ, ਜਦੋਂ 5 ਸਦੀਆਂ ਤੋਂ ਬਾਅਦ ਹਰੇਕ ਜਨਰੇਸ਼ਨ ਕੋਲ ਨਵੀਆਂ ਸਿਚੁਏਸ਼ਨਸ ਆਉਂਦੀਆਂ ਨੇ, ਹਰੇਕ ਸਿਚੁਏਸ਼ਨ, ਹਰ ਜਨਰੇਸ਼ਨ ਆ ਜਿਹੜੀ ਆਪਣੀਆਂ ਰਵਾਇਤਾਂ ਨੂੰ ਰੀਇੰਟਰਪ੍ਰੈਟ, ਮੁੜ ਮੀਨਸ ਮੁੜ ਪਰਿਭਾਸ਼ਿਤ ਕਰਦੀ ਆ, ਰੀਡਿਸਕਵਰ ਕਰਦੀ ਹੈਗੀ।
ਜੀ ਜੀ ਜੀ।
ਉਹ ਕਿੱਦਾਂ? 18ਵੀਂ ਸਦੀ ਵਿੱਚ ਸਾਡੇ ਸੂਰਮੇ ਆ ਜਿਹੜੇ ਆਜ਼ਾਦੀ ਦੀ ਜੰਗ ਲੜੇ ਜਾਂ ਜ਼ਬਰ ਦੇ ਖਿਲਾਫ ਲੜੇ, ਉਹ ਤਲਵਾਰਾਂ, ਭਾਲਿਆਂ ਤੇ ਤੀਰਾਂ ਨਾਲ ਲੜੇ, ਹਨਾ।
ਹੂੰ ਜੀ ਜੀ।
ਤੇ 20ਵੀਂ ਸਦੀ ਵਿੱਚ ਜਦੋਂ ਸਾਡੇ ਸੂਰਮੇ ਲੜੇ, ਉਹ RDX ਨਾਲ ਲੜੇ, ਉਹ ਰਾਕਟ ਲਾਂਚਰਾਂ ਨਾਲ ਲੜੇ, ਹਨਾ, ਤੇ ਉਹ AK-47 ਨਾਲ ਲੜੇ।
ਹੂੰ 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 ਹੂੰ
ਫਿਰ ਤਾਂ ਕਿਹਾ ਜਾ ਸਕਦਾ ਸੀ ਵੀ ਰਵਾਇਤ ਤਾਂ ਤਲਵਾਰਾਂ ਨਾਲ ਲੜਨ ਦੀ ਸੀ।
ਜੀ। ਹੂੰ ਹੂੰ ਹੂੰ
ਗੱਲ ਹੈਗੀ ਆ ਵੀ ਜ਼ਬਰ ਦੇ ਖਿਲਾਫ ਲੜਨਾ ਰਵਾਇਤ ਇਹ ਆ, ਆਜ਼ਾਦੀ ਲਈ ਲੜਨਾ।
ਹੂੰ
ਹਥਿਆਰ ਕਿਹੜੇ ਵਰਤੇ ਆ, ਉਹ ਹਰੇਕ ਜਨਰੇਸ਼ਨ ਨੇ ਆਪਣੇ ਹਿਸਾਬ ਨਾਲ ਫੈਸਲਾ ਕਰਨਾ ਵੀ ਅਸੀਂ ਕਿਹੜਾ ਹਥਿਆਰ ਵਰਤਣਾ।
ਜੀ।
ਜੇ ਹੁਣ 20ਵੀਂ ਸਦੀ ਵਿੱਚ 1984 ਤੋਂ ਬਾਅਦ ਸਾਡੇ ਸੂਰਮੇ ਤਲਵਾਰਾਂ ਨਾਲ ਲੜਦੇ ਤਾਂ ਇੱਕੋ ਦਿਨ ਵਿੱਚ ਖਤਮ ਹੋ ਜਾਣੇ ਸੀ।
ਬਿਲਕੁਲ।
ਨਵੀਂ ਪੀੜ੍ਹੀ ਦੇ ਸਾਹਮਣੇ ਜਿਹੜੀ ਸਿਚੁਏਸ਼ਨ ਪੈਦਾ ਹੋਈ, ਨਵੀਂ ਪੀੜ੍ਹੀ ਨੇ ਰਵਾਇਤ ਨੂੰ ਰੀਇੰਟਰਪ੍ਰੈਟ ਕਰਿਆ।
ਮਤਲਬ ਜੇ ਆਪਾਂ ਹੁਣ ਇਹਨੂੰ ਮੌਜੂਦਾ ਹਿਸਾਬ ਨਾਲ ਦੇਖੀਏ ਕਿ ਜਿਸ ਤਰੀਕੇ ਦਾ ਇੱਕ ਸਿਮੂਲੇਸ਼ਨ ਦਾ ਪ੍ਰੋਜੈਕਟ ਚੱਲ ਰਿਹਾ ਹੈ, ਜਾਂ ਹੌਲੀ ਹੌਲੀ ਆਪਾਂ ਦੇਖਿਆ ਕਿ 96 97 ਤੋਂ ਬਾਅਦ ਜਿਹੜਾ ਕੇਸਰੀ ਹੈ ਉਹ ਕੇਸਰੀ ਨਹੀਂ ਰਿਹਾ, ਕਿਤੇ ਨਾ ਕਿਤੇ ਉਹ ਕੇਸਰੀ ਭਗਵਾਂ ਹੋ ਗਿਆ।
ਹਾਂਜੀ, ਉਹ ਭਗਵਾਂ ਹੋ ਰਿਹਾ, ਹਾਂ ਭਗਵਾਂ ਹੋ ਜਾਂਦਾ।
ਤੇ ਫਿਰ ਇੱਥੇ ਜੇ ਇਹੋ ਜਿਹਾ ਫੈਸਲਾ ਹੁੰਦਾ ਤੇ ਸਵਾਗਤਯੋਗ ਹੋਣਾ ਚਾਹੀਦਾ ਹੈ, ਨਾ ਕਿ ਤੁਸੀਂ ਇਹਦਾ ਜਿਹੜਾ ਵਿਰੋਧ ਕਰੋ, ਪੁਰਾਣੀਆਂ ਵੀਡੀਓ ਚਲਾ ਕੇ ਵਿਰੋਧ ਕਰੋ।
ਨਹੀਂ ਦੇਖੋ, ਹੋ ਸਕਦਾ ਅਗਲੇ 100 ਸਾਲਾਂ ਨੂੰ ਜਦੋਂ ਉਹਨਾਂ ਪੀੜ੍ਹੀਆਂ ਕੋਲ ਨਵੀਂ ਸਿਚੁਏਸ਼ਨ, ਨਵੇਂ ਚੈਲੰਜ ਆਉਣੇ ਆ, ਰੰਗ ਹੋਰ ਹੋ ਜਾਵੇ।
ਹੂੰ ਚੈਲੰਜਸ ਆਉਣਗੇ। ਹੂੰ ਹੂੰ
ਉਹਨਾਂ ਗੱਲ ਹੈਗਾ ਵੀ ਨਿਆਰਾਪਣ ਕਾਇਮ ਰਹੇ। ਜਿਹੜੇ ਨਿਸ਼ਾਨ ਆ ਸਾਡੇ ਨਿਆਰੇਪਣ ਨੂੰ, ਸਾਡੇ ਵੱਖਰੇਪਣ ਨੂੰ, ਸਾਡੀ ਆਜ਼ਾਦੀ ਦੇ ਪ੍ਰਤੀਕ ਨੇ, ਸਾਡੀ ਪ੍ਰਭੂ ਸੱਤਾ ਦੇ ਪ੍ਰਤੀਕ ਨੇ।
ਹੂੰ ਹੂੰ ਹੂੰ
ਜੇ ਕੋਈ ਰੰਗ ਸਾਡੀ ਪ੍ਰਭੂ ਸੱਤਾ ਨੂੰ ਡਾਇਲਿਊਟ ਕਰਦਾ, ਉਹਨੂੰ ਡਿਸੋਲਵ ਕਰਦਾ, ਉਹ ਰੰਗ ਖਾਲਸਾ ਪੰਥ ਤਬਦੀਲ ਕਰ ਸਕਦਾ।
ਹੂੰ
ਜਿਹੜੀਆਂ ਚੈਲੰਜਸ ਆ ਰਹੀਆਂ ਨੇ ਰਵਾਇਤਾਂ ਦੇ ਹਿਸਾਬ ਨਾਲ, ਨਵੀਆਂ ਪੀੜ੍ਹੀਆਂ ਕੋਲ ਜਿੰਨੇ ਚੁਣੌਤੀਆਂ ਆ ਰਹੀਆਂ, ਨਵੀਆਂ ਪੀੜ੍ਹੀਆਂ ਉਹਨਾਂ ਚੁਣੌਤੀਆਂ ਦੇ ਹਿਸਾਬ ਨਾਲ ਫੈਸਲਾ ਕਰ ਸਕਦੀਆਂ।
ਜੀ ਜੀ। ਹੂੰ
ਜਿੱਦਾਂ ਤਲਵਾਰਾਂ ਨਾਲ ਲੜਨ ਵਾਲੀ ਕੌਮ ਨੇ RDX ਨੂੰ ਚੁਣਿਆ 20ਵੀਂ ਸਦੀ ਵਿੱਚ ਆ ਕੇ, ਹਨਾ, ਰਾਕਟ ਲਾਂਚਰਾਂ ਨੂੰ ਚੁਣਿਆ, AK-47 ਨੂੰ ਚੁਣਿਆ।
ਹੂੰ ਜੀ। ਹੂੰ
ਰਵਾਇਤ ਉਹੀ ਆ ਵੀ ਜ਼ਬਰ ਦੇ ਖਿਲਾਫ ਲੜਨਾ, ਆਜ਼ਾਦੀ ਲਈ ਲੜਨਾ।
ਹੂੰ
ਇਸੇ ਤਰ੍ਹਾਂ ਧਰਮ ਪ੍ਰਚਾਰ ਦਾ, ਜਦੋਂ ਗੁਰੂ ਨਾਨਕ ਪਾਤਸ਼ਾਹ ਧਰਮ ਪ੍ਰਚਾਰ ਲਈ ਨਿਕਲੇ ਆ, ਇੱਕ ਜਾਂ ਦੋ ਪਿੰਡਾਂ ਵਿੱਚ ਜਾਂਦੇ ਹੋਣਗੇ ਸਾਰੇ ਦਿਨ ਚ ਨਾ, 20-25 ਬੰਦੇ ਇਕੱਠੇ ਹੁੰਦੇ ਹੋਣਗੇ।
ਹੂੰ ਹੂੰ ਜੀ
ਗੁਰੂ ਸਾਹਿਬ ਦਾ ਉਹ ਟ੍ਰੈਂਡ ਸੀਗਾ।
ਜੀ ਜੀ ਜੀ।
ਅੱਜ ਤੁਸੀਂ ਦੇਖੋ ਵੀ ਉਹ ਹਾਲਾਤ ਕਿੱਥੇ ਪਹੁੰਚ ਗਏ ਆ, ਵੀ ਟੈਲੀਵਿਜ਼ਨ ਚੈਨਲਾਂ ਤੇ ਗੁਰਬਾਣੀ ਪ੍ਰਸਾਰਿਤ ਹੋ ਰਹੀ ਆ, ਹਨਾ।
ਹੂੰ
ਸੋ ਐਪਸ ਬਣ ਗਈਆਂ ਹੋਈਆਂ, ਸੀਡੀਆਂ ਆਈਆਂ, ਕੈਸਟਾਂ ਆਈਆਂ, ਡੀਵੀਡੀਆਂ ਆਈਆਂ, ਚੈਨਲ, ਜਾਣੀ ਨਵੀਆਂ ਪੀੜ੍ਹੀਆਂ ਨੇ ਜਿਹੜੀਆਂ ਚੁਣੌਤੀਆਂ ਤੇ ਤਬਦੀਲੀਆਂ ਆਉਂਦੀਆਂ ਰਹੀਆਂ ਉਹਨੂੰ ਐਕਸੈਪਟ ਕਰਿਆ।
ਬਿਲਕੁਲ। ਹੂੰ
ਹੁਣ ਟੈਲੀਵਿਜ਼ਨ ਚੈਨਲ ਤੇ ਗੁਰਬਾਣੀ ਦੀ ਪ੍ਰਸਾਰਣ ਇਹ ਰਵਾਇਤ ਦਾ ਹਿੱਸਾ ਨਹੀਂ ਹੋ ਸਕਦਾ, ਹਨਾ, ਵੀ ਨਹੀਂ ਪ੍ਰਸਾਰਿਤ ਕੀਤਾ ਜਾ ਸਕਦਾ।
ਜੀ ਜੀ ਜੀ। ਹੂੰ ਹੂੰ ਹੂੰ
ਪਰ ਕਿਉਂਕਿ ਨਵੀਂ ਪੀੜ੍ਹੀ ਦੀਆਂ ਲੋੜਾਂ ਨੇ, ਹੁਣ ਫਿਲਮਾਂ ਬਣਨ ਲੱਗ ਗਈਆਂ ਨੇ ਗੁਰੂ ਸਾਹਿਬ ਤੇ, ਹਾਲਾਂਕਿ ਵਿਰੋਧ ਹੋ ਰਿਹਾ ਵੀ ਨਹੀਂ ਬਣਨੀਆਂ ਚਾਹੀਦੀਆਂ ਨਾ, ਇੱਕ ਬਣ ਰਹੀਆਂ ਨੇ।
ਹੂੰ ਜੀ ਜੀ। ਹੂੰ
ਸਾਡੇ ਰਾਗੀ ਹੁਣ ਟੈਲੀਫੋਨ ਤੋਂ ਗੁਰਬਾਣੀ ਸੁਣ ਕੇ ਆਪਣੇ ਆਪਣੇ ਬਾਜੇ ਤੇ ਟੈਲੀਫੋਨ ਰੱਖ ਕੇ ਸ਼ਬਦ ਪੜ੍ਹਦੇ ਹੈਗੇ ਆ।
ਪੜ੍ਹ ਕੇ ਜਿਹੜਾ ਹੈਗਾ ਜੀ। ਹੂੰ ਹੂੰ
ਇਹ ਰਵਾਇਤ ਥੋੜਾ। ਜਾਣੀ ਨਵੀਂ ਪੀੜ੍ਹੀ ਨੂੰ ਜਿਸ ਤਰ੍ਹਾਂ ਦੇ ਚੈਲੰਜਸ ਆਏ, ਉਹਨਾਂ ਨੇ ਇੱਕ ਉਹ ਰੀਇੰਟਰਪ੍ਰੈਟ ਹੋਈਆਂ, ਰਵਾਇਤਾਂ ਰੀਇੰਟਰਪ੍ਰੈਟ ਹੁੰਦੀਆਂ।
ਸੋਲਿਊਸ਼ਨ ਉਸ ਤਰੀਕੇ ਨਾਲ ਕੱਢ ਲਿਆ ਜੀ। ਹੂੰ
ਰਵਾਇਤਾਂ ਦਾ ਮਤਲਬ ਹੈਗਾ ਵੀ ਨਿਆਰਾਪਣਾ ਕਾਇਮ ਰਹੇ, ਸਾਡੀਆਂ ਜਿਹੜੀਆਂ ਨਿਆਰੀਆਂ ਪਰੰਪਰਾਵਾਂ ਨੇ, ਸਾਡੀਆਂ ਇਤਿਹਾਸਕ ਵਿਰਾਸਤ ਹੈ, ਸਾਡਾ ਜਿਹੜਾ ਆਜ਼ਾਦੀ ਦਾ ਇੱਕ ਵੱਖਰਾ ਮੋਟਿਵ ਹੈ, ਉਹ ਕਾਇਮ ਰਹੇ।
ਹੂੰ ਜੀ ਜੀ।
ਨਿਸ਼ਾਨ ਇਹ ਐਥਨੋ ਸਿੰਬਲਸ ਆ, ਐਥਨੋ ਸਿੰਬਲਸ ਹਮੇਸ਼ਾ ਦੂਜੀਆਂ ਕੌਮਾਂ ਨਾਲੋਂ ਵੱਖਰੇ ਹੁੰਦੇ ਆ।
ਤੇ ਦੂਜੇ ਬੰਨੇ ਜਿਹੜਾ ਆਰਐਸਐਸ ਵਾਲਿਆਂ ਦਾ ਕਿਹਦਾ ਬਿਆਨ ਆਇਆ ਹੈਗਾ ਜਾਂ ਉਹਨਾਂ ਦਾ ਆਇਆ, ਫਿਰ ਇਹੀ ਕੜੀ 'ਚ ਜੇ ਆਪਣੇ ਹੋਣਗੇ ਤੇ ਫਿਰ ਕਿੱਥੇ ਆਪਾਂ ਮੁਲਾਂਕਣ ਕਰਾਂ?
ਹਾਂ, ਇਹ ਹਰਿਆਣੇ ਤੋਂ ਕਿਸੇ RSS ਵਾਲੇ ਦਾ ਤੇ ਭਾਜਪਾ ਦੇ ਲੀਡਰ ਦਾ ਬਿਆਨ ਆਇਆ ਵੀ ਇਹ ਨਿਸ਼ਾਨ ਸਾਹਿਬ ਬਦਲਣ ਨਾਲ ਹਿੰਦੂ ਸਿੱਖ ਏਕਤਾ ਵਿੱਚ ਫਰਕ ਪੈਂਦਾ ਹੈਗਾ।
ਹੂੰ
ਹੁਣ ਉਹਨਾਂ ਵੀਰਾਂ ਨੂੰ ਕਹਿਣਾ ਵੀ ਹਿੰਦੂ ਸਿੱਖ ਏਕਤਾ ਰੱਖਣ ਦੀ ਜ਼ਿੰਮੇਵਾਰੀ ਸਾਰੀ ਸਿੱਖਾਂ ਤੇ ਹੀ ਕਿਉਂ ਪਾਈ ਜਾ ਰਹੀ ਹੈ? ਸਾਡੇ ਬੰਦੇ 30-30 ਸਾਲ ਤੋਂ ਜੇਲ੍ਹਾਂ ਵਿੱਚ ਨੇ, ਉਹਨਾਂ ਨੂੰ ਰਿਹਾ ਕਰਕੇ ਹਿੰਦੂ ਭਾਈ ਇਹ ਸੰਦੇਸ਼ ਕਿਉਂ ਨਹੀਂ ਦੇ ਰਹੇ ਵੀ ਅਸੀਂ ਸਿੱਖਾਂ ਨਾਲ ਸੰਬੰਧ ਚੰਗੇ ਕਰਨਾ ਚਾਹੁੰਦੇ ਹਾਂ, ਹਨਾ?
ਜਾਂ ਕਿਤੇ ਕੋਈ ਮੋਰਚਾ ਕਿਉਂ ਨਹੀਂ ਲਾਉਂਦੇ?
ਵੀ ਸਾਡਾ ਇੱਕ ਮੈਂਬਰ ਆਫ ਪਾਰਲੀਮੈਂਟ ਚੁਣਿਆ ਹੋਇਆ ਜਿਹੜਾ, ਹਨਾ, ਉਹ NSA ਲਾ ਕੇ ਬੰਦ ਕਰਿਆ ਹੋਇਆ, ਹਨਾ, ਹਾਲਾਂਕਿ ਉਹ ਸਾਰਾ ਕੁਝ ਕਾਨੂੰਨੀ ਤੌਰ ਤੇ ਮੰਨ ਚੁੱਕਿਆ, ਫਿਰ ਉਹਨੂੰ ਰਿਹਾ ਕਰਕੇ ਹਿੰਦੂ ਤਾਕਤਾਂ ਇਹ ਸੰਦੇਸ਼ ਕਿਉਂ ਨਹੀਂ ਦਿੰਦੀਆਂ ਵੀ ਅਸੀਂ ਸਿੱਖਾਂ ਨਾਲ ਇੱਕ ਚੰਗੇ ਰਿਲੇਸ਼ਨ ਬਣਾਉਣਾ ਚਾਹੁੰਦੇ ਹਾਂ?
ਜੀ। ਹੂੰ
ਸਾਡੇ ਪਿਛਲੇ 30 ਸਾਲਾਂ ਵਿੱਚ ਨੌਜਵਾਨ ਘਰਾਂ ਚੋਂ ਕੱਢ-ਕੱਢ ਕੇ ਮਾਰਤੇ, ਉਹਨਾਂ ਦੇ ਪੁਲਿਸ ਅਫਸਰ ਅੱਜ ਵੀ ਨਜ਼ਾਰੇ ਦੀ ਜ਼ਿੰਦਗੀ ਜੀ ਰਹੇ ਆ।
ਹੂੰ
ਸੋ ਇਹ ਸਿੱਖਾਂ ਤੇ ਹੀ ਕਿਉਂ ਜ਼ਿੰਮੇਵਾਰੀ ਪਾਈ ਜਾ ਰਹੀ ਹੈ ਵੀ ਅਸੀਂ ਹੀ ਹਿੰਦੂ ਸਿੱਖ ਏਕਤਾ ਕਾਇਮ ਰੱਖਣੀ ਹੈ?
ਜੀ ਜੀ। ਹੂੰ
ਦੂਜੀ ਧਿਰ ਵੀ ਤਾਂ ਕੋਈ ਅੱਗੇ ਹੱਥ ਵਧਾਵੇ ਨਾ, ਉਹ ਸਾਡੇ ਨਾਲ ਚੱਲੇ, ਸਾਡੇ ਨਾਲ ਆ ਕੇ ਗਲਵੱਕੜੀ ਪਾਵੇ ਵੀ ਭਾਈ ਅਸੀਂ ਇੱਕ ਤਰ੍ਹਾਂ ਨਾਲ ਆਪਣਾ ਨਿਆਰਾਪਣ ਕਾਇਮ ਰੱਖਦੇ ਹੋਏ ਦੋਹੇ ਕੌਮਾਂ ਬਹੁਤ ਵਧੀਆ ਢੰਗ ਨਾਲ ਕੋਐਗਜ਼ਿਸਟ ਕਰ ਸਕਦੀਆਂ ਹਨਾ।
ਹੂੰ ਹੂੰ ਜੀ ਜੀ।
ਮਤਲਬ ਕਿ ਗੁਰੂ ਸਾਹਿਬ ਨੇ ਚਾਰੋਂ ਦਰਵਾਜ਼ੇ ਜਿਹੜੇ ਸਾਡੇ ਗੁਰਧਾਮਾਂ ਦੇ ਖੁੱਲੇ ਆ, ਉਹਦਾ ਸੰਦੇਸ਼ ਦਿੰਦੀਆਂ। ਪਰ ਹੁਣ ਇੱਕ ਧਿਰ ਕਹੇ ਵੀ ਅਸੀਂ ਤੁਹਾਨੂੰ ਗੁਲਾਮੀ ਦਾ ਅਹਿਸਾਸ ਕਰਾ ਕੇ ਹਿੰਦੂ ਸਿੱਖ ਏਕਤਾ ਕਾਇਮ ਰੱਖਣੀ, ਵੀ ਤੁਹਾਡੇ ਤੇ ਜ਼ਿੰਮੇਵਾਰੀ ਆ ਸਾਡੇ।
ਹੂੰ ਹੂੰ ਮਤਲਬ ਤੁਹਾਨੂੰ ਅਸੀਂ ਡਿਫਾਈਨ ਕਰਾਂਗੇ ਕਿ ਤੁਸੀਂ ਧਾਰਾ 25-20 ਦੇ ਤਹਿਤ ਤੁਸੀਂ ਸਿੱਖ ਹੈਗੇ ਹੋ, ਤੁਹਾਡੀ ਸਿੱਖੀ ਨਿਆਰੀ ਨਹੀਂ ਹੈਗੀ, ਤੇ ਕਿਤੇ ਨਾ ਕਿਤੇ ਜਿਹੜਾ ਹੈ ਜੀ।
ਹਾਂ ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂ। ਸੋ ਇਹ ਇਸ ਕਰਕੇ ਆ ਵੀ ਸਿਰਫ ਸਿੱਖਾਂ ਦੀ ਉਹ ਜ਼ਿੰਮੇਵਾਰੀ ਨਹੀਂ ਹੈਗੀ ਹਿੰਦੂ ਸਿੱਖ ਏਕਤਾ ਕਾਇਮ ਰੱਖਣਾ, ਹਿੰਦੂ ਧਿਰਾਂ ਵੀ ਉਹ ਸੰਦੇਸ਼ ਦੇਣ, ਸਾਡੇ ਕੈਦੀਆਂ ਨੂੰ ਰਿਹਾ ਕਰਨ, ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦੇਣ।
ਹੂੰ ਤੇ ਥੋੜਾ ਜਿਹਾ ਹੁਣ ਆਪਾਂ ਇਤਿਹਾਸਕ ਆ ਜਾਂਦੇ ਹੈਗੇ ਆ, ਕਿਉਂਕਿ ਰਹਿਤ ਮਰਿਆਦਾ ਦੇ ਵਿੱਚ ਤੇ ਚਲੋ ਹੈਗਾ ਹੀ ਹੈ ਕਿ ਬਸੰਤੀ ਤੇ ਸੁਰਮਈ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਹੋ ਸਕਦਾ ਹੈਗਾ। ਕੀ ਇਸ ਤੋਂ ਪਹਿਲਾਂ ਆਪਾਂ ਨੂੰ ਕੋਈ ਹੋਰ ਇਤਿਹਾਸਿਕ ਹਵਾਲਾ ਮਿਲਦਾ ਹੈਗਾ ਜਿੱਥੇ ਇਹਦੀ ਗੱਲ ਹੁੰਦੀ ਹੋਵੇ?
ਹਾਂਜੀ, 1837 ਵਿੱਚ ਜਿਸ ਤਰ੍ਹਾਂ ਇੱਕ ਬੰਗਾਲ ਤੋਂ ਕ੍ਰਿਸਚੀਅਨ ਮਿਸ਼ਨਰੀ ਆਉਂਦਾ ਹੈਗਾ, ਉਦੋਂ ਗੋਰਿਆਂ ਦਾ ਰਾਜ ਸੀਗਾ, ਉਹਦੀ ਇੱਕ ਕਿਤਾਬ ਹੈਗੀ ਆ।
ਜੀ।
ਸੋ ਟਾਈਮਜ਼ ਆਫ ਇੰਡੀਆ ਨੇ ਪਿਛਲੇ ਦਿਨੀ ਇੱਕ ਬਹੁਤ ਵੱਡਾ ਵੱਡਾ ਆਰਟੀਕਲ ਆਇਆ, ਸਰਦਾਰ ਆਈਪੀ ਸਿੰਘ ਨੇ ਜਲੰਧਰ ਤੋਂ ਲਾਇਆ, ਉਹਨੇ ਉਹ ਕਿਤਾਬ ਦਾ ਵੀ ਹਵਾਲਾ ਦਿੱਤਾ, ਉਹਦਾ ਵੀ ਛੋਟਾ ਜਿਹਾ ਜਿੱਦਾਂ ਡਿਸਕ੍ਰਿਪਸ਼ਨ ਉਹ ਅਖਬਾਰ ਵਿੱਚ ਛਾਪੀ ਆ। 1837 ਵਿੱਚ ਕ੍ਰਿਸਚੀਅਨ ਮਿਸ਼ਨਰੀ ਜਿਹੜਾ ਦਰਬਾਰ ਸਾਹਿਬ ਆਉਂਦਾ ਔਰ ਉਹਨੇ ਲਿਖਿਆ ਵੀ ਜਿਹੜੇ ਦੋ ਨਿਸ਼ਾਨ ਸਾਹਿਬ ਨੇ ਉਹਨਾਂ ਤੇ ਜਿਹੜਾ ਯੈਲੋ ਕਲਰ ਆ, ਹਨਾ, ਉਹਨੇ ਕੇਸਰੀ ਨਹੀਂ ਲਿਖਿਆ, ਕਹਿੰਦਾ ਯੈਲੋ ਕਲਰ ਦੇ ਜਿਹੜੇ ਦੋ ਹੈਗੇ ਆ ਉਹ ਹੈਗੇ।
ਹੂੰ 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 ਜੀ ਜੀ।
It means ਉਦੋਂ ਤੱਕ ਉਹ ਸੀਗਾ। ਔਰ ਜਿਹੜੀਆਂ ਮੂਰਤੀਆਂ ਵੀ ਸਥਾਪਿਤ ਹੋ ਗਈਆਂ ਸੀ ਨਾ, ਉਹ 1861 ਵਿੱਚ ਜਾ ਕੇ ਹੋਈਆਂ।
ਹੂੰ। 61 ਤੋਂ ਹੋਈਆਂ ਜੀ ਜੀ।
ਸੋ ਇੱਕ ਅਸੀਂ ਕਿਤਾਬ ਪੜ੍ਹੀ ਆ 1970 ਵਿੱਚ ਕੁਝ ਸਿੱਖ ਵਿਦਵਾਨਾਂ ਨੇ ਲਿਖੀ ਸੀ, ਉਹ ਕਹਿੰਦਾ ਵੀ 1861 ਵਿੱਚ ਮੂਰਤੀਆਂ ਸਥਾਪਿਤ ਹੋਈਆਂ।
ਹੂੰ। ਜੀ
ਔਰ ਤੁਸੀਂ ਦੇਖੋ ਮੂਰਤੀਆਂ ਸਥਾਪਤੀ ਦਾ ਇਹ ਹੋਇਆ ਵੀ ਜਦੋਂ ਭਾਈ ਰੂੜ ਸਿੰਘ ਜਿਹੜੇ ਉਹ ਸੀਗੇ ਤਖਤ ਸਾਹਿਬ ਦੇ ਮੈਨੇਜਰ, ਉਹਨਾਂ ਨੇ ਮੂਰਤੀਆਂ ਨੂੰ ਚੱਕ ਦਿੱਤਾ ਉੱਥੋਂ, ਤਾਂ ਹਾਂ ਹਨਾ ਵੀ ਉਹਨਾਂ ਦਾ ਵਿਰੋਧ ਹਿੰਦੂ ਸੰਸਥਾਵਾਂ ਵੱਲੋਂ ਹੋਇਆ।
ਜੀ। ਜਥੇਦਾਰ ਮੇਰਾ ਖਿਆਲ ਸ਼ਾਇਦ ਸੀ ਜੀ। ਜੀ।
ਹਿੰਦੂ ਸੰਸਥਾਵਾਂ ਦੀ ਸਭ ਤੋਂ ਵੱਧ ਹਮਾਇਤ ਟ੍ਰਿਬਿਊਨ ਅਖਬਾਰ ਨੇ ਕਰੀ।
ਹੂੰ
ਹੁਣ ਟ੍ਰਿਬਿਊਨ ਅਖਬਾਰ ਤੇ ਆਰੀਆ ਸਮਾਜੀਆਂ ਦਾ ਕਬਜ਼ਾ ਹੈ। ਟ੍ਰਿਬਿਊਨ ਅਖਬਾਰ ਆਰੀਆ ਸਮਾਜੀਆਂ ਦਾ ਅਖਬਾਰ ਮੰਨਿਆ ਜਾਂਦਾ।
ਹੂੰ।
ਦਿਲਚਸਪ ਗੱਲ ਇਹ ਆ, ਆਰੀਆ ਸਮਾਜੀ ਮੂਰਤੀ ਪੂਜਾ ਦੇ ਵਿਰੋਧੀ ਨੇ।
ਪਰ ਇੱਥੇ ਉਹਦੀ ਸਪੋਰਟ ਕਰ ਰਹੇ ਨੇ।
ਹਾਂ, ਇੱਥੇ ਸਿਰਫ ਵੀ ਸਿੱਖਾਂ ਨੂੰ ਸਬਕ ਸਿਖਾਉਣਾ ਆ, ਸਿੱਖਾਂ ਦੀ ਇਤਿਹਾਸ ਨੂੰ ਡਿਲੂਟ ਕਰਨਾ, ਆਰੀਆ ਸਮਾਜੀ ਆਪਣੀਆਂ ਰਵਾਇਤਾਂ ਨੂੰ ਤੋੜ ਕੇ ਮੂਰਤੀ ਪੂਜਾ ਦੇ ਹੱਕ ਵਿੱਚ ਆਉਂਦੇ ਆ ਵੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੂਰਤੀਆਂ ਸਥਾਪਿਤ ਰਹਿਣੀਆਂ ਚਾਹੀਦੀਆਂ।
ਹੂੰ ਹੂੰ। ਜੀ ਜੀ। ਹੂੰ
ਔਰ ਉਹ ਮਹਾਰਾਜਾ ਨਾਭਾ ਤੱਕ ਗਏ, ਮਹਾਰਾਜਾ ਨਾਭਾ ਕੋਲ ਜਾ ਕੇ ਅਪਰੋਚ ਕਰੀ ਵੀ ਤੂੰ ਸਿੱਖਾਂ ਨੂੰ ਕਹਿ ਵੀ ਉਹ ਉੱਥੇ ਦਰਬਾਰ ਸਾਹਿਬ 'ਚੋਂ ਮੂਰਤੀਆਂ ਨਾ ਉਠਾਉਣ।
ਹੂੰ ਹੂੰ
ਤੁਸੀਂ ਦੇਖੋ ਵੀ ਉਹਨਾਂ ਦਾ, ਇਹਨਾਂ ਸਨਾਤਨੀ ਸੰਸਥਾਵਾਂ ਦਾ ਕਿੰਨਾ ਜ਼ੋਰ ਹੋਊਗਾ ਵੀ ਸਰਕਾਰ ਉੱਥੇ ਅੰਗਰੇਜ਼ਾਂ ਦੀ ਹੈ, ਹਨਾ, ਅੰਗਰੇਜ਼ਾਂ ਦੀ ਸਰਕਾਰ ਦੇ ਤਹਿਤ ਮਹਾਰਾਜਾ ਨਾਭਾ ਐਕਟ ਕਰ ਰਿਹਾ ਹੈ।
ਹੂੰ। ਜੀ ਜੀ। ਹੂੰ
ਇਹਦੇ ਬਾਵਜੂਦ ਵੀ ਮਹਾਰਾਜਾ ਨਾਭਾ ਦੀ ਹਿੰਮਤ ਨਹੀਂ ਵੀ ਉਹ ਸਿੱਖਾਂ ਦੇ ਹੱਕ ਵਿੱਚ ਡਟ ਕੇ ਆ ਜਾਵੇ, ਉਹ ਸਿੱਖਾਂ ਦੀ ਇਨਡਾਇਰੈਕਟ ਹਮਾਇਤ ਕਰ ਰਿਹਾ ਹੈ, ਹਨਾ।
ਹੂੰ ਹੂੰ ਹੂੰ
it means ਉਦੋਂ ਤੱਕ ਹਿੰਦੂ ਜਥੇਬੰਦੀਆਂ ਤੇ ਹਿੰਦੂ ਨੈਸ਼ਨਲਿਸਟ ਲੀਡਰਾਂ ਦਾ ਕਿੰਨਾ ਦਬਦਬਾ ਕਾਇਮ ਹੋ ਗਿਆ ਸੀ ਵੀ ਸਿੱਖਾਂ ਦਾ ਰਾਜਾ ਵੀ ਸਿੱਖਾਂ ਦੀ ਇਨਡਾਇਰੈਕਟ ਹਮਾਇਤ ਕਰ ਰਿਹਾ, ਡਾਇਰੈਕਟ ਹਮਾਇਤ ਉਹ ਵੀ ਨਹੀਂ ਕਰ ਰਿਹਾ।
ਹੂੰ ਹੂੰ। ਡਾਇਰੈਕਟ ਨਹੀਂ ਕਰ ਸਕਦਾ।